PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰ ਔੜ ਦੇ ਕੋਲ ਜਿਹੜੀ ਅ, ਔੜ ਬੱਸ ਸਟੈਂਡ ਦੇ ਲਾਗੇ ਸੁਸਾਇਟੀ ਦੇ ਨਜ਼ਦੀਕ ਜਿਹੜੀ ਆ ਮਾਰਕੀਟ ਆ, ਅ, ਉਹਨਾਂ ਵੱਲੋਂ ਪਰਸੋਂ ਜਿਹੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਸੀਗਾ ਤੇ ਸਾਰੀ ਦਿਹਾੜੀ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਅੱਜ ਇੱਥੇ ਅ, ਵਿਸ਼ੇਸ਼ ਤੌਰ ਤੇ ਜਿਹੜਾ ਆ ਰਸ ਦਾ ਲੰਗਰ ਅ, ਲਗਾਇਆ ਗਿਆ। ਸਵੇਰ ਤੋਂ ਇਹ ਰਸ ਦਾ ਲੰਗਰ ਚੱਲ ਰਿਹਾ ਹੈ। ਅ, ਸੋ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੋਂ, ਕਿਉਂਕਿ ਫਿਲੌਰ ਨਵਾਂਸ਼ਹਿਰ ਰੋਡ ਹੈ, ਇਹ ਮੁੱਖ ਮਾਰਗ ਹੈ ਤੇ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਆ ਇੱਥੋਂ ਵਾਹਨ ਜਿਹੜੇ ਆ ਆਉਂਦੇ ਜਾਂਦੇ ਆ, ਬੱਸਾਂ ਆਉਂਦੀਆਂ ਜਾਂਦੀਆਂ ਤੇ ਅ, ਜਿਹੜੇ ਇੱਥੋਂ ਰਸ ਅ, ਛਕ ਕੇ ਜਾਂਦੇ ਆ। ਤੇ ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੈ ਕਿਉਂਕਿ ਅ, ਸ਼ਹੀਦੀ ਦਿਹਾੜੇ ਚੱਲ ਰਿਹਾ ਹੈ, ਇੱਥੋਂ ਸੰਗਤ ਵੀ ਜੋ ਬਹੁਤ ਜਾ ਰਹੀ ਹੈ ਅ, ਜੋੜ ਮੇਲ ਸਭਾਵਾਂ ਤੇ, ਅ, ਸੋ ਉਹਨਾਂ ਲਈ ਇਹ ਅ, ਵਿਸ਼ੇਸ਼ ਤੌਰ ਤੇ ਰਸ ਦਾ ਲੰਗਰ ਲਗਾਇਆ ਗਿਆ। ਸੋ ਅ, ਜਦੋਂ ਤੱਕ ਤੁਹਾਡੀ ਮੈਂ ਪ੍ਰਬੰਧਕਾਂ ਨਾਲ ਗੱਲਬਾਤ ਕਰਾਵਾਂ, ਉਦੋਂ ਤੱਕ ਤੁਸੀਂ ਸਾਡਾ ਜੇ ਇਹ ਚੈਨਲ ਜਿਹੜਾ PB Today ਹੈ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਜੋ ਸਾਰੇ ਔੜ ਇਲਾਕੇ ਤੋਂ ਇਲਾਵਾ ਅਸੀਂ ਪੂਰੇ ਪੰਜਾਬ ਦੀਆਂ ਗਤੀਵਿਧੀਆਂ ਜਿਹੜੀਆਂ ਮੇਨ ਮੇਨ ਹੈ ਤੁਹਾਡੇ ਤੱਕ ਅ, ਸਾਂਝੀਆਂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸਿੰਘ ਜੀ, ਅੱਜ ਤੁਸੀਂ ਅ, ਪਹਿਲਾਂ ਦੁੱਧ ਦਾ ਲੰਗਰ ਚੱਲਦਾ ਸੀ ਪਰਸੋਂ ਇੱਥੇ ਤੇ ਅੱਜ ਤੁਸੀਂ ਰਸ ਦਾ ਲੰਗਰ ਲਾਇਆ ਹੈ, ਇਹ ਕੀ ਕਾਰਨ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਨੂੰ ਸਮਰਪਿਤ ਉਹਨਾਂ ਦੇ ਲੰਗਰ ਲਾਇਆ ਜੀ।
ਕੀ ਫਤਿਹ।
ਉਹ ਛੋਟੀਆਂ ਛੋਟੀਆਂ ਜਿੰਦਾਂ ਜਿਨ੍ਹਾਂ ਨੇ ਸਾਡੇ ਲਈ ਸਾਰੇ ਪਰਿਵਾਰਾਂ ਲਈ ਉਹਨਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਆਪਣੇ ਪਿਤਾ ਨੂੰ ਪਰਿਵਾਰ ਪਰਿਵਾਰ ਵਾਰ ਦਿੱਤਾ ਉਹਨਾਂ ਨੇ ਪਿਤਾ ਜੀ ਦਾ। ਅਤੇ ਇਸ ਦੀ ਸੰਬੰਧ ਵਿੱਚ ਅਸੀਂ ਲੰਗਰ ਲਾਇਆ ਕਿ ਸਰਕਾਰਾਂ ਤਾਂ ਕਰ ਨਹੀਂ ਰਹੀਆਂ ਕਿ ਸਾਨੂੰ ਕੁਛ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਵੀ ਸਾਡੇ ਦੇਖ ਕੇ ਕੁਛ ਸਾਡੀ ਆਉਣ ਵਾਲੀ ਪੀੜ੍ਹੀ ਇਸ ਪਾਸੇ ਨੂੰ ਲੱਗੇ, ਗੁਰੂ ਸਾਹਿਬ ਦੇ ਲੱਗੇ, ਕਿ ਉਹ ਸਾਡੀ ਕਿਤਾਬਾਂ ਦੇ ਵਿੱਚ ਉਹਦਾ ਸਾਰਾ ਵਿਸਾਰ ਦਿੱਤਾ ਕਿ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਕਿਸੇ ਕਿਤਾਬ ਦੇ ਵਿੱਚ ਨਹੀਂ ਇੱਦਾਂ ਦੱਸਿਆ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਬਾਰੇ ਕੋਈ ਦੱਸਿਆ ਜਾਵੇ, ਪ੍ਰਸੰਗ ਨਹੀਂ ਦੱਸਿਆ। ਇਸ ਕਰਕੇ ਅਸੀਂ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿ ਛੋਟੇ ਛੋਟੇ ਬੱਚਿਆਂ ਨੂੰ, ਆਉਣ ਵਾਲੀ ਟਾਈਮ ਦੀ ਪੀੜ੍ਹੀ ਨੂੰ ਪਤਾ ਲੱਗੇ, ਅਸੀਂ ਉਹਨਾਂ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਨੂੰ ਸਮਰਪਿਤ ਅਸੀਂ ਇਹ ਦੁੱਧ ਦਾ, ਚਾਹੇ ਦੁੱਧ ਦਾ ਹੋਵੇ ਚਾਹੇ ਰਸ ਦਾ ਲੰਗਰ, ਇਹ ਸਾਰੀ ਕਮੇਟੀ ਵੱਲੋਂ ਸਹਿਯੋਗ, ਸਾਰਿਆਂ ਦੇ ਪਰਿਵਾਰ ਵੱਲੋਂ ਇਕੱਠਾ ਲੰਗਰ ਲਗਾਇਆ ਜਾ ਰਿਹਾ ਜੀ ਮਾਰਕੀਟ ਨੂੰ ਵਾਸਤੇ ਸਾਰੇ।
ਹਾਂਜੀ ਬਾਈ ਗੁਰਵਿੰਦਰ ਸਿੰਘ ਜੀ, ਅਹ, ਅੱਜ ਤੁਸੀਂ ਰਸ ਦਾ ਲੰਗਰ ਲਾਇਆ, ਕੀ ਵਜ੍ਹਾ ਹੈ, ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਔੜ ਅਤੇ ਗੜੁੱਪੜ ਦੇ ਨਗਰ ਵੱਲੋਂ ਰਸ ਦਾ ਲੰਗਰ ਲਗਾਇਆ ਗਿਆ ਹੈ, ਇਹ ਜੋ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ, ਸ਼ਹੀਦਾਂ ਨੂੰ ਯਾਦ ਕਰਨ ਵਿੱਚ ਅਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਆਉਣ ਵਾਲੀ ਪੀੜ੍ਹੀ ਨੂੰ ਬੱਚਿਆਂ ਨੂੰ ਦੱਸ ਸਕੀਏ ਵੀ ਇਹ ਜਿਹੜਾ ਪੋਹ ਦਾ ਮਹੀਨਾ ਬੜਾ ਠੰਡ ਦਾ ਮਹੀਨਾ, ਸਾਡੇ ਅ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਵਾਰੇ ਸੀ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਤੇ ਜੁਝਾਰ ਸਿੰਘ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਬੈਠ ਕੇ ਸਾਡੀ ਸਿੱਖੀ ਨੂੰ ਕਾਇਮ ਰੱਖਣ ਲਈ, ਸਾਡੀ ਸਿੱਖਾਂ ਦੀ ਸਿੱਖੀ ਨੂੰ ਕਾਇਮ ਰੱਖਣ ਲਈ, ਅੱਜ ਉਹਨਾਂ ਦੀ ਯਾਦ ਵਿੱਚ, ਉਹਨਾਂ ਦੇ ਇਸ ਸ਼ਹੀਦੀ ਨੂੰ ਸ਼ਹੀਦੀ ਸਮਾਗਮ ਨੂੰ ਯਾਦ ਰੱਖਦੇ ਹੋਏ ਅੱਜ ਅਸੀਂ ਇਹ ਲੰਗਰ ਲਗਾ ਰਹੇ ਹਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਲੰਗਰ ਲਾਉਂਦੇ ਰਹੀਏ ਤੇ ਸ਼ਹੀ- ਸ਼ਹੀਦਾਂ ਨੂੰ ਯਾਦ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।